ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਤੇ ਪ੍ਰਧਾਨ ਨਗਰ ਕੌਂਸਲ ਧਾਰੀਵਾਲ ਸ਼੍ਰੀ ਅਸ਼ਵਨੀ ਦੁੱਗਲ ਅਤੇ ਕਾਰਜ ਸਾਧਕ ਅਫਸਰ ਮੈਡਮ ਕਿਰਨ ਮਹਾਜਨ ਦੀ ਅਗਵਾਈ ਹੇਠ ਨਗਰ ਕੌਂਸਲ ਧਾਰੀਵਾਲ ਵੱਲੋਂ 15 ਤਰੀਕ ਤੋਂ ਲੈ ਕੇ 2 ਅਕਤੂਬਰ ਤੱਕ ਸਫਾਈ ਅਭਿਆਨ ਦੇ ਤਹਿਤ ਅੱਜ ਹਿੰਦੂ ਕੰਨਿਆ ਮਹਾਵਿਦਿਆਲਿਆ ਕਾਲਜ ਦੇ ਸਹਿਯੋਗ ਦੇ ਨਾਲ ਰੈਲੀ ਕੱਢੀ ਗਈ, ਜਿਸ ਦੌਰਾਨ ਕਾਲਜ ਦੇ ਸਟਾਫ ਤੋਂ ਇਲਾਵਾ ਵਿਦਿਆਰਥੀਆਂ ਵੱਲੋਂ ਵੀ ਭਾਗ ਲਿਆ ਗਿਆ। ਇਸ ਮੌਕੇ ਤੇ ਪ੍ਰਧਾਨ ਅਸ਼ਵਨੀ ਦੁੱਗਲ ਵੱਲੋਂ ਵਿਦਿਆਰਥੀਆਂ ਨੂੰ ਕਿਹਾ ਗਿਆ ਕਿ ਆਪਣੇ ਜਨਮ ਦਿਨ ਜਾਂ ਫਿਰ ਕਿਸੇ ਵੀ ਖੁਸ਼ੀ ਦੇ ਮੌਕੇ ਤੇ ਘੱਟੋ ਘੱਟ ਇੱਕ ਰੁੱਖ ਜ਼ਰੂਰ ਲਗਾਓ। ਸੀਐਫ ਰਵਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਆਪਣੇ ਘਰਾਂ ਦੇ ਵਿੱਚ ਦੋ ਤਰ੍ਹਾਂ ਦੇ ਡਸਟਬਿਨ ਲਗਾਓ, ਇੱਕ ਵਿੱਚ ਸੁੱਕਾ ਕੂੜਾ ਅਤੇ ਦੂਸਰੇ ਵਿੱਚ ਗਿੱਲਾ ਕੂੜਾ ਪਾ ਕੇ ਸਫਾਈ ਸੇਵਕਾਂ ਨੂੰ ਦਿੱਤਾ ਜਾਵੇ। ਪ੍ਰਿੰਸੀਪਲ ਡਾਕਟਰ ਰਾਜਵਿੰਦਰ ਕੌਰ ਵੱਲੋਂ ਕਿਹਾ ਗਿਆ ਕਿ ਬੱਚਿਆਂ ਨੂੰ ਆਪਣੀ ਕਲਾਸ ਵਿੱਚ ਆਪਣਾ ਘਰ ਅਤੇ ਆਪਣਾ ਆਲਾ ਦੁਆਲਾ ਸਾਫ਼ ਰੱਖਣ ਅਤੇ ਹੋਰਾਂ ਨੂੰ ਵੀ ਪ੍ਰੇਰਿਤ ਕਰਨ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਅੱਜ ਨਾ ਸਾਡੇ ਧਾਰੀਵਾਲ ਦੇ ਵਿੱਚ ਅਸੀਂ ਸਵੱਛਤਾ ਅਭਿਆਨ ਚਲਾ ਰਹੇ ਹਾਂ 15ਵਾਂ, ਜਿਹੜਾ 15 ਦਿਨ ਚੱਲੇਗਾ। 15 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਸਾਡੇ ਧਾਰੀਵਾਲ ਦੇ ਵਿੱਚ ਸਫਾਈ ਅਭਿਆਨ ਚੱਲ ਰਿਹਾ, ਤਾਂ ਕਿ ਅਸੀਂ ਬੱਚਿਆਂ ਨੂੰ ਸਕੂਲਾਂ 'ਚ, ਕਾਲਜਾਂ 'ਚ ਜਾ ਜਾ ਕੇ ਅਵੇਅਰ ਕਰਦੇ ਪਏ ਹਾਂ ਵੀ ਆਪਣਾ ਸ਼ਹਿਰ, ਆਪਣਾ ਘਰ, ਇਲਾਕਾ ਸਾਫ਼ ਸੁਥਰਾ ਰੱਖੀਏ। ਤੇ ਇਸੇ ਬਾਬਤ ਅੱਜ ਅਸੀਂ ਸ਼ਹਿਰ ਦੇ ਵਿੱਚ ਛੋਟੀ ਜਿਹੀ ਬੱਚਿਆਂ ਦੇ ਨਾਲ ਰਲ ਕੇ ਇੱਕ ਰੈਲੀ ਕੱਢੀ ਆ, ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਏ ਵੀ ਅਸੀਂ ਆਪਣਾ ਆਲਾ ਦੁਆਲਾ ਤੇ ਸਾਫ਼ ਸੁਥਰਾ ਰੱਖੀਏ। ਸਾਰਿਆਂ ਨੂੰ ਇਹੋ ਹੀ ਅਪੀਲ ਕੀਤੀ ਆ ਵੀ ਹਰ ਘਰ ਤੇ ਹਰ ਦੁਕਾਨਦਾਰ ਇੱਕ ਦੋ ਦੋ ਡਸਟਬਿਨ ਜ਼ਰੂਰ ਲਾਏ, ਇੱਕ ਗਿੱਲਾ ਤੇ ਇੱਕ ਸੁੱਕਾ। ਮੈਂ ਸਾਰਿਆਂ ਦੇ ਅੱਗੇ ਐਜ ਏ ਨਗਰ ਕੌਂਸਲ ਪ੍ਰਧਾਨ ਸਾਰਿਆਂ ਦੇ ਅੱਗੇ ਅਪੀਲ ਕਰਨਾ ਵੀ ਤੁਸੀਂ ਸਾਡਾ ਧਾਰੀਵਾਲ ਸ਼ਹਿਰ ਦਾ ਸਾਥ ਦਿਓ। ਸਾਰੇ ਪਬਲਿਕ ਰਲ ਕੇ ਅਸੀਂ ਆਪਣਾ ਸ਼ਹਿਰ ਨੂੰ ਸੁੰਦਰ ਤੇ ਵਧੀਆ ਤੇ ਗ੍ਰੀਨ ਬਣਾਈਏ, ਪੌਦੇ ਵੀ ਲਗਾਈਏ ਤੇ ਸਾਫ਼ ਸੁਥਰਾ ਰੱਖੀਏ। ਦੋ ਡਸਟਬਿਨ ਹਰ ਦੁਕਾਨਦਾਰ ਤੇ ਹਰ ਘਰ ਵਾਲਾ ਜ਼ਰੂਰ ਲਾਓ, ਜੇ ਇੱਕ 'ਚ ਗਿੱਲਾ ਤੇ ਇੱਕ 'ਚ ਸੁੱਕਾ ਕੂੜਾ ਜ਼ਰੂਰ ਪਾਓ।
ਹਾਂਜੀ, 15 ਦਿਨ ਸਵੱਛਤਾ ਅਭਿਆਨ ਦੀ ਰੈਲੀ ਜੋ ਹੈ, ਉਹ ਹਿੰਦੂ ਕੰਨਿਆ ਮਹਾਵਿਦਿਆਲਿਆ ਕਾਲਜ ਧਾਰੀਵਾਲ ਵੱਲੋਂ ਕੱਢੀ ਜਾ ਰਹੀ ਹੈ, ਜੋ ਕਿ ਨਗਰ ਕੌਂਸਲ ਸਾਡੇ ਹੈੱਡ ਸਰ, ਪ੍ਰੈਜ਼ੀਡੈਂਟ ਸਰ ਦੇ ਨਾਲ ਰਲ ਕੇ ਅਸੀਂ ਕੱਢ ਰਹੇ ਹਾਂ, ਜਿਹਦੇ ਵਿੱਚ ਅਸੀਂ ਪੂਰੇ ਸ਼ਹਿਰ ਧਾਰੀਵਾਲ ਦੇ ਵਿੱਚ ਆਪਣੀ ਸਵੱਛਤਾ ਨੂੰ ਅੱਗੇ ਵਧਾਉਣ ਦੇ ਲਈ ਅਸੀਂ ਧਾਰੀਵਾਲ ਨੂੰ ਕਿੱਦਾਂ ਸਾਫ਼ ਅਤੇ ਸੁਥਰਾ ਰੱਖਣਾ ਹੈ, ਉਹਦੇ ਬਾਰੇ ਵਿੱਚ ਆਪਣੇ ਬੱਚਿਆਂ ਦੇ ਨਾਲ ਰਲ ਕੇ ਪੂਰੇ ਸ਼ਹਿਰ ਨੂੰ ਵੀ ਜਾਗਰੂਕ ਕਰ ਰਹੇ ਹਾਂ। ਨਾਲ ਦੀ ਨਾਲ ਸਾਡੇ ਪੂਰੇ ਸਟਾਫ ਮੈਂਬਰ ਔਰ ਸਾਡੇ ਪ੍ਰੈਜ਼ੀਡੈਂਟ ਸਰ ਸਾਡੀ ਬਹੁਤ ਜ਼ਿਆਦਾ ਮਦਦ ਕਰ ਰਹੇ ਨੇ ਔਰ ਉਹਨਾਂ ਵੱਲੋਂ ਇਹ ਰੈਲੀ ਨਾਲ ਸਾਡੀ ਮਦਦ ਦੇ ਨਾਲ ਕੱਢੀ ਜਾ ਰਹੀ ਹੈ। ਧੰਨਵਾਦ।
ਮੇਰਾ ਨਾਮ ਰਵਿੰਦਰ ਸਿੰਘ, ਪ੍ਰੋਗਰਾਮ ਕੋਆਰਡੀਨੇਟਰ, ਸਵੱਛ ਭਾਰਤ ਮਿਸ਼ਨ ਅਰਬਨ।
ਅੱਜ ਜੋ ਅਸੀਂ ਰੈਲੀ ਕੱਢੀ ਆ ਸਵੱਛਤਾ ਹੀ ਸੇਵਾ ਤਹਿਤ, ਜੋ ਕਿ 15 ਸਤੰਬਰ ਤੋਂ 2 ਅਕਤੂਬਰ ਤੱਕ ਇੱਕ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਵੱਖ-ਵੱਖ ਸਕੂਲਾਂ, ਕਾਲਜਾਂ ਦੇ ਵਿੱਚ ਬੱਚਿਆਂ ਨੂੰ ਮਿਲ ਕੇ ਰੈਲੀ ਕੱਢੀ ਜਾ ਰਹੀ ਆ, ਸਫਾਈ ਕਰਾਈ ਜਾ ਰਹੀ ਆ, ਪਲਾਸਟਿਕ ਪਿਕਿੰਗ ਡਰਾਈਵ ਕਰਾਈ ਜਾ ਰਹੀ ਆ। ਇਸ ਤਰ੍ਹਾਂ ਅਸੀਂ ਵੱਖ-ਵੱਖ ਸਕੂਲਾਂ ਵਿੱਚ 15 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਅਸੀਂ ਇਹ ਉਤਸਵ ਮਨਾਵਾਂਗੇ ਜੀ।